ਜਾ ਬਰ ਪੈਸਾ ਦੇ ਹਾਂ ਬੋਲੇ ਉਹਨੇ ਪੂਰਾ ਦੱਸੋ ਲਾ ਲਾ ਗਏ ਉਹਨੇ ਇੱਕ ਸੁੱਛੀ ਇਹ ਬੋਲੇ ਮਾਰੇ ਨਾ ਅਗਲੇ ਪਾਸੇ ਭਾਈ ਉਹਨਾਂ ਤੋਂ ਨੰਬਰ ਲੈ ਆਉਣਾ ਨਹੀਂ ਅਜੇ ਕਹਾਂ ਨਹੀਂ ਨਿਰਾਸ਼ ਤੱਕ ਬੋਲੋ ਅਬੀ ਕਾ ਬਰ ਮੋਬਾਈਲ ਕੇ ਤੋਰਾ ਅੱਛਾ ਉਹਨੇ ਮੋਬਾਈਲ ਕੇ ਨਹੀਂ ਸੋਲ ਮੋਬਾਈਲ ਹੀ ਸਾਰਾ ਕੱਟਿਆ ਗਿਆ ਸੇ

মানুহে কৈছে মানুহ

ধৰ আমাৰ নাই আমাৰ যদি